ਇਹ ਹਾਂ ਅੱਜ ਦੇ ਅੱਜ ਬਹੇ ਨਾ ਮੈਂ ਹੋਣਾ ਹੈ ਅੱਜ ਨੀ ਪੀਓ ਅੱਜ ਨੀ ਜਣਾ ਦੀ ਨੋ ਅੱਜ ਨਾ ਨੀ ਚੁਨੀਆ ਦਾਖ ਰਿਹਾ ਕੁੜੀ ਹੀ ਕੁੜੀ ਦੀ ਜੁਨੀਆ ਪਾਈ ਉੱਤੇ ਫੋਨ ਕਰੋ ਵੀਡੀਓ ਬਣਾ ਕੇ ਰੱਖੋ ਵੀਡੀਓ ਬਣਾਓ ਯਾਰ ਲਾ ਬਣਾ ਲੈ ਬਣਾ ਲੈ ਬਣਾ ਲਾ ਬਣਾ ਬਣਾ ਮੁੰਡੇ ਬਣਾਓ ਨਹੀਂ ਪਾਈ ਗੱਲੀ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦਿਨਾਂਗਰ ਪੁਲਿਸ ਸਟੇਸ਼ਨ ਬਰਿਆਰ ਚੋਕੀਆ ਦੀਨ ਆਉਂਦੇ ਪਿੰਡ ਰਣਜੀਤ ਬਾਗ ਵਿੱਚ ਰਜਵਾਹੀ ਵਿੱਚੋਂ ਇੱਕ ਨੌਜਵਾਨ ਦੀ ਬੋਰੀ ਵਿੱਚ ਬਣੀ ਹੋਈ লাশ ਜਿਹੜੀ ਹੈ ਮਿਲਨ ਦੇ ਨਾਲ ਇਲਾਕੇ ਦੇ ਵਿੱਚ ਸੰਸਨੀ ਫੈਲਣ ਦੇ ਨਾਲ ਦਹਿਸ਼ਤ ਵਾਲਾ ਮਾਹੌਲ ਵੇਖਿਆ ਜਾ ਰਿਹਾ ਹੈ ਦੱਸਦੇ ਇਸ ਸਬੰਧੀ ਕੱਤਰ ਕੀਤੀ ਜਾਣਕਾਰੀ ਅਨੁਸਾਰ ਨੌਜਵਾਨ ਰੋਹਿਤ ਕੁਮਾਰ ਜਿਸ ਦੀ ਉਮਰ 18 ਸਾਲ ਦੱਸੀ ਜਾ ਰਹੀ ਹੈ ਪੁੱਤਰ ਰਮੇਸ਼ ਲਾਲ ਵਾਸੀ ਦਾਖਲਾ ਵੱਜੋਂ ਪਛਾਣ ਹੋਈ ਹੈ ਤੇ ਜਾਣਕਾਰੀ ਅਨੁਸਾਰ ਅੱਜ ਸਵੇਰੇ ਅਚਾਨਕ ਸਬੰਧਤ ਵਿਭਾਗ ਦੇ ਕਰਮਚਾਰੀ ਜਦ ਇਸ ਰਜਵਾਹੀ ਦੀ ਜਾਂਚ ਕਰਨ ਪਹੁੰਚੇ ਤਾਂ ਇੱਕ ਬੋਰੀ ਛੱਕੀ ਹਾਲਾਤਾਂ ਦੇ ਵਿੱਚ ਵੇਖੀ ਗਈ ਤਾਂ ਦੇ ਸੰਬੰਧੀ ਆਲੇ ਦੁਆਲੇ ਦੇ ਲੋਕਾਂ ਨੂੰ ਦੱਸਿਆ ਜਦੋਂ ਤੱਕ ਪਤਾ ਚੱਲਿਆ ਕਿ ਇਸ ਦੇ ਵਿੱਚ লাশ ਪਈ ਹੋਈ ਹੈ ਦੱਸਦੇ ਜਦ ਲੋਕ ਇੱਥੇ ਪਹੁੰਚੇ ਤਾਂ ਲੋਕਾਂ ਵੱਲੋਂ ਇਸ ਬੋਰੀ ਨੂੰ ਖੋਲ ਕੇ ਵੇਖਿਆ ਗਿਆ ਤਾਂ ਬੋਰੀ ਵਿੱਚ ਇੱਕ ਨੌਜਵਾਨ ਦੀ লাশ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਇਸ ਸੰਬੰਧੀ ਕੁਝ ਨੌਜਵਾਨਾਂ ਨੇ ਇਸ ਨੌਜਵਾਨ ਦੀ ਪਛਾਣ ਹੋਣ ਉਪਰੰਤ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਤਾਂ ਪਰਿਵਾਰਕ ਮੈਂਬਰਾਂ ਨੇ ਮੌਕੇ ਤੇ ਪਹੁੰਚ ਕੇ ਜਦ লাশ ਵੇਖੀ ਤਾਂ ਉਹਨਾਂ ਵੱਲੋਂ ਕਤਲ ਦੀ ਸ਼ੰਕਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ ਉੱਥੇ ਹੀ ਦੂਜੇ ਪਾਸੇ ਜੇ ਇਸ ਸੰਬੰਧੀ ਸੂਚਨਾ ਮਿਲਦੇ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਡੀਐਸਪੀ ਦਿਨਾਂਗਰ सुरेंद्र ਸਿੰਘ ਮੌਕੇ ਤੇ ਜੜੇ ਨੇ ਉਹ ਪਹੁੰਚੇ ਨੇ ਤੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਡੀਐਸਪੀ सुरेंद्र ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ ਉਹਨਾਂ ਦੱਸਿਆ ਕਿ ਨੌਜਵਾਨ ਦੇ ਕੁਝ ਸੱਤਾਂ ਦੇ ਨਿਸ਼ਾਨ ਜੜੇ ਨੇ ਉਹ ਦੇਖੇ ਜਾ ਸਕਦੇ ਨੇ ਤੇ ਬਾਕੀ ਪੁਲਿਸ ਵੱਲੋਂ ਇਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਕੀ ਲੱਗਦਾ ਸੀ ਇਹ ਮੇਰਾ ਬੇਟਾ ਜੀ ਕੀ ਕਰ ਲੂਗੀ ਤੇ ਪ੍ਰਤਾਨੀ ਮੈਨੂੰ ਕੋਈ ਫੋਨ ਦਾ ਦੋਸਤ ਆਇਆ ਹੈ ਕਹਿੰਦੇ ਥਰੋੜਾ ਪਿਆਦਾ ਥਰੋੜਾ ਪਿਆਦਾ ਵੀ ਕੋਈ ਕਿਸ ਨੂੰ ਚੁੱਕ ਕੇ ਲੈ ਕੇ ਚੁੱਕ ਕੇ ਲੈ ਗਏ ਤੇ ਮੈਂ ਤੇ ਆਟੋ ਠੀਕ ਕਰਾਰ ਦਿਆ ਛੰਡੇ ਚੱਕ ਮੈਂ ਉੱਥੋਂ ਦੌੜ ਆਇਆ ਘਰ ਆ ਕੇ ਪੁੱਛਿਆ ਘਰ ਤੇ ਕਹਿੰਦਾ ਨਹੀਂ ਲੱਭਦਾ ਨਹੀਂ ਲੱਭਦਾ ਸੋਵਾਂ ਨੂੰ ਬੇਲੀਆਂ ਨੂੰ ਗਏ ਆ ਉੱਥੇ ਰਸਤੇ ਤੇ ਕਿਸ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਦੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਕੋਰੀ ਚ ਪਾਇਦਾ ਪਤਾ ਨਹੀਂ ਕੋਣ ਆ ਕੁੜੀ ਆ ਕਿ ਮੁੰਡਾ ਵਾ ਨਾ ਕਿੱਧਰੋਂ ਗਏ ਕਹਿੰਦੇ ਇਦਨੋਂ ਮੈਂ ਪਤਾ ਕੋਨਾ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਨਾ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ ਹੋਣੀ ਹੋਣੀ ਫੋਟੋ ਕੱਢੀ ਤੇ ਘਰ ਚੱਲ ਗਏ ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਅੱਦਾ ਅੱਦਾ ਕਾਲਾ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ ਸਵੇਰ ਦਾ ਕਾਲਜ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਆ ਉੱਥੇ ਰੋਣਾ ਪੈ ਗਿਆ ਬੰਦੇ ਇਕੱਠੇ ਹੋ ਗਏ ਗੱਲਾਂ ਕਰਦੇ ਕਰਦੇ ਮੜਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਆ ਆ ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਐ ਕੱਲਾ ਆ ਮੇਰਾ ਪੁੱਤਰ ਕਿੰਨੀ ਉਮਰ ਸੀ 18 ਸਾਲ ਦੀ ਹੁਣ ਆਇਆ 18 ਸਾਲਾਂ ਦਾ ਹੁਣ ਪੁਲਿਸ ਸਰਵੇ ਕੀਤੀ ਤੇ ਬੋਲਸ ਆਈ ਆ ਜੀ ਉਹ ਲੱਗੀ ਆ ਕਾਰਵਾਈ ਉਧੋਂ ਦੇ ਲੱਗੇ ਹੋਇਆ ਉਹਨੂੰ ਨੇ ਦੌਰ ਪੱਜ ਕਰਨ ਦੇ ਆ ਜੀ ਦੇਖ ਲਾ ਇਨਸਾਫ ਚਾਹੀਦਾ ਪਾਪਾ ਦਿਓ ਜਦ ਪਾਪਾ ਪਰਸੀ ਹੋ ਜਾਵੇਖ ਲਾ ਪੁੱਤੂ ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦਿਰ ਪਹਿਲਾਂ ਹੀ ਸਾਡੇ ਚੌਂਕੀ ਨਜਾਜ਼ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਐ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈਡ ਬੋਡੀ ਆ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜੜੀ ਕਰ ਰਹੇ ਆ ਕਿਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਦਾ ਕਿੰਨੇ ਕ ਸਾਲ ਉਮਰ ਰੋਹਿਤ ਦੀ ਇਹ 18 ਸਾਲ ਦੀ ਐ ਜੀ ਔਰ ਕੀ ਅੱਗੇ ਕਰਨਗੇ ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਕਿ ਕੋਈ ਨਹੀਂ ਹਾਂ ਜੀ ਦੱਸ ਰਹੇ ਆ ਜੀ ਪੁੱਛ ਰਹੇ ਆ ਜੀ ਗੱਲਬਾਤ ਚੱਲ ਰਹੀ ਹੈ